Karetta ਕਾਰ ਦਾ ਟਾਇਰ ਫਟਣ ਨਾਲ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਕਈ ਲੋਕ ਇਸ ਹਾਦਸੇ ਵਿੱਚ ਜ਼ਖਮੀ ਹੋਏ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਟਾਲਾ ਦੇ ਹਾਈਵੇ ਦੇ ਉੱਪਰੋਂ, ਜਿੱਥੇ ਕਿ ਹਾਈਵੇ ਤੇ ਜਾ ਰਹੀ ਇੱਕ Karetta ਕਾਰ ਦਾ ਜਦੋਂ ਟਾਇਰ ਫਟਿਆ ਤਾਂ ਦੱਸਿਆ ਜਾ ਰਿਹਾ ਕਿ ਉਸੇ ਸੜਕ ਦੇ ਉੱਤੇ ਸਵਾਰੀਆਂ ਨਾਲ ਭਰੇ e-rickshaw ਨੂੰ ਪਿੱਛੋਂ ਇਸ Karetta ਕਾਰ ਨੇ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ Karetta ਕਾਰ ਤੇ ਨਾਲ e-rickshaw ਦੇ ਵਿੱਚ ਬੈਠੀਆਂ ਸਵਾਰੀਆਂ ਸਮੇਤ ਰਿਕਸ਼ਾ ਖੇਤਾਂ ਦੇ ਵਿੱਚ ਜਾ ਡਿੱਗਿਆ, ਜਿੱਥੇ ਕਿ ਸਵਾਰੀਆਂ ਦੇ ਵੀ ਸੱਟਾਂ ਲੱਗੀਆਂ ਨੇ। ਦੂਜੇ ਪਾਸੇ Karetta ਕਾਰ ਦੇ ਚਾਲਕ ਦੇ ਵੀ ਜਿਹੜੀਆਂ ਗੰਭੀਰ ਸੱਟਾਂ ਲੱਗੀਆਂ ਨੇ। ਇਸ ਮੌਕੇ ਪੁਲਿਸ ਅਧਿਕਾਰੀ ਵੀ ਪਹੁੰਚੇ ਨੇ ਤਾਂ ਉਹਨਾਂ ਵੱਲੋਂ ਜ਼ਖਮੀ ਵਿਅਕਤੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ। ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਬਟਾਲੇ ਦਿਖਾ ਰਹੇ ਹਾਂ, ਜਿੱਥੇ ਕਿ ਇਸ ਰੋਡ ਦੇ ਉੱਤੇ ਹਮੇਸ਼ਾ ਪਹਿਲਾਂ ਵੀ ਹਾਦਸੇ ਵਾਪਰਦੇ ਰਹਿੰਦੇ ਨੇ, ਪਰ ਅੱਜ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਪਰ ਕਿਤੇ ਨਾ ਕਿਤੇ ਸੱਟਾਂ ਜਿਹੜੀਆਂ ਜ਼ਰੂਰ ਅ, ਸਵਾਰੀਆਂ ਦੇ ਲੱਗੀਆਂ ਨੇ ਤੇ ਨਾਲ Karetta ਕਾਰ ਦੇ ਚਾਲਕ ਦੇ ਲੱਗੀਆਂ ਨੇ। ਮੌਕੇ ਤੇ ਲੋਕਾਂ ਦੀ ਭੀੜ ਜਮ੍ਹਾਂ ਹੋ ਗਈ, ਕਿਉਂਕਿ ਜਿਸ ਤਰੀਕੇ ਦਾ ਹਾਦਸਾ ਵਾਪਰਿਆ ਹੈ ਉਸ ਤਰੀਕੇ ਨਾਲ ਲੱਗ ਰਿਹਾ ਸੀ ਕਿਸੇ ਨਾ ਕਿਸੇ ਦਾ ਜਾਨੀ ਨੁਕਸਾਨ ਜ਼ਰੂਰ ਹੋਇਆ ਹੋਵੇਗਾ, ਜਿਸ ਤੋਂ ਬਾਅਦ ਮੌਕੇ ਤੇ ਜੋ ਵੀ ਜ਼ਖਮੀ ਵਿਅਕਤੀ ਸੀ ਉਹਨਾਂ ਨੂੰ ਫੋਰਸ ਨੇ, ਜਿਹੜੀ ਪੁਲਿਸ ਫੋਰਸ ਪਹੁੰਚੀ ਹੋਈ ਸੀ, ਉਹਨਾਂ ਵੱਲੋਂ ਹਸਪਤਾਲ ਪਹੁੰਚਾਇਆ ਗਿਆ। ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਕਿਉਂਕਿ ਬਟਾਲਾ ਰੋਡ ਦੇ ਉੱਤੇ ਜਿਸ ਤਰੀਕੇ ਦਾ ਇੱਕ ਪੂਰਾ ਭਿਆਨਕ ਹਾਦਸਾ ਵਾਪਰਿਆ ਹੈ, ਤਾਂ ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਇਸ ਰੋਡ ਦੇ ਉੱਤੇ ਜਾਣ ਲਈ ਡਰ ਦਾ ਮਾਹੌਲ ਜ਼ਰੂਰ ਬਣ ਗਿਆ ਹੈ, ਕਿਉਂਕਿ ਇਹ ਹਾਦਸਾ ਪਹਿਲਾਂ ਨਹੀਂ, ਪਹਿਲਾਂ ਵੀ ਹਾਦਸੇ ਕਈ ਵਾਪਰਦੇ ਰਹੇ ਨੇ।
ਕੀ ਗੱਲ ਹੋਈ ਹੈ ਤੇ ਕੀ ਸਾਰਾ ਸੀ ਇਹ?
ਇਹ ਰਾਹਗੀਰ ਨੇ ਜਾ ਕੇ ਸਾਨੂੰ ਦੱਸਿਆ ਸੀ, ਖੜੇ ਸੀ ਚੌਂਕ ਦੇ ਵਿੱਚ, ਉੱਥੋਂ ਆਣ ਕੇ ਆਪਾਂ ਐਕਸੀਡੈਂਟ ਜਾ ਕੇ ਦੌ- ਜਲਦੀ ਜਲਦੀ ਕੱਢ ਕੇ ਉਹਨਾਂ ਨੂੰ ਤੇ ਨਿਸ਼ਾਨਾ ਬੱਚਾ ਸਿੰਘ ਹਸਪੀਟਲ ਛੱਡ ਆਏ ਆ। ਵੀ ਆਟੋ ਵਾਲੇ ਵਾਲੇ ਪੰਜ ਜਣੇ, ਗੱਡੀ ਵਾਲਾ ਇੱਕ ਜਣਾ ਸੀ ਜਿਹਦੀ ਖੱਬੀ ਸੱਜੀ ਕੂਹਣੀ ਤੇ ਸੱਟ ਲੱਗੀ ਆ।
ਕਿਹੜੀ ਕਾਰ ਹੈ ਇਹ?
ਕਰੇਟਾ ਆ।
ਕਰੇਟਾ ਹੈ ਜੀ।
ਹਾਂਜੀ,
ਤੇ ਦੂਜਾ ਕੀ ਹੈਗਾ? e-rickshaw.
e-rickshaw.
ਕਿੰਨੇ ਸਵਾਰੀ ਈ ਰਿਕਸ਼ੇ 'ਚ?
ਉਹ ਪੰਜੇ ਜਾਣੇ ਸੀ, ਘਰ ਦੀ ਫੈਮਿਲੀ ਸੀ ਉਹਨਾਂ।
ਤੇ ਇਹ ਕਰੇਟਾ 'ਚ?
ਕਰੇਟਾ ਹੀ ਸਿੰਗਲ ਬੰਦਾ ਸੀ।
ਸਿੰਗਲ ਬੰਦਾ ਸੀ।
ਹਾਂਜੀ ਹਾਂਜੀ, ਬਚਾਇਆ ਸੀ।
ਬਚਾਅ ਆ ਸਾਰਿਆਂ ਦਾ? ਇਹਨਾਂ ਨੂੰ ਕਿੱਥੇ ਭੇਜਿਆ ਹੁਣ?
ਇਹ ਪ੍ਰਾਈਵੇਟ ਹਸਪਤਾਲ ਚਲ ਗਏ ਜੀ।
ਤੁਸੀਂ ਤੁਸੀਂ ਕਿਹੜੇ?
ਹਾਂਜੀ, ਅਸੀਂ ਐਸਐਸਐਫ ਰੋਡ ਸੁਰੱਖਿਆ ਵਾਲੇ ਜੀ।
ਤੁਸੀਂ? ਅੱਛਾ, ਤੇ ਇਹ
ਨਾਲ ਹੈ ਜੀ।
ਮਤਲਬ ਮੌਕੇ ਤੇ ਤੁਸੀਂ ਪਹੁੰਚ ਗਏ ਸੀ ਤੇ ਸਵਾਰੀਆਂ ਹਸਪਤਾਲ ਭੇਜਤੀਆਂ?
ਮੌਕੇ ਤੇ, ਹਾਂਜੀ, ਮੌਕੇ ਪਹੁੰਚ ਗਏ ਆ। ਹਾਂਜੀ ਹਾਂਜੀ, ਹਸਪਤਾਲ ਛੱਡ ਕੇ ਆਏ ਜਾ ਕੇ।
ਆ ਠੀਕ ਆ।
ਐਸਐਸਐਫ ਦੀ ਦੇ।